ਹੁਣ ਆਪਾਂ ਅਗਲੇ ਭਾਗ ਵੱਲ ਧਿਆਨ ਦੇਵਾਂਗੇ, ਜੋ ਕਿ ਨੌਵੀਂ ਤੁਕ ਤੋਂ ਲੈ ਕੇ ਸੋਲ੍ਹਵੀਂ ਤੁਕ ਤੱਕ ਜਾਂਦਾ ਹੈ। ਇਹ ਦੋ ਦਿਨਾਂ ਦੇ ਵਿੱਚ ਆਪਾਂ ਇਹ ਜਿਹੜਾ ਦੂਸਰਾ ਭਾਗ ਹੈ, ਇਹਦਾ ਚੰਗੀ ਤਰ੍ਹਾਂ ਅਭਿਆਸ ਕਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀਆਂ ਦੋ ਵੀਡੀਓ ਦੇ ਵਿੱਚ ਆਪਾਂ ਸੋ ਦਰ ਵਾਲੀ ਪੌੜੀ ਦੇ ਸੰਬੰਧ ਵਿੱਚ ਵਿਚਾਰ ਕਰਦੇ ਪਏ ਹਾਂ, ਜੋ ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦੋਵਾਂ ਥਾਵਾਂ ਤੇ ਇਹ ਸ਼ਬਦ ਆਇਆ ਹੋਣ ਕਰਕੇ ਸਾਨੂੰ ਬਹੁਤ ਭੁਲੇਖੇ ਪੈ ਜਾਂਦੇ ਨੇ, ਕਿਉਂਕਿ ਇਸ ਸ਼ਬਦ ਵਿੱਚ ਦੋਵਾਂ ਥਾਵਾਂ ਤੇ ਲਗਭਗ ਪੰਜਾਹ ਅੰਤਰ ਆਉਂਦੇ ਨੇ। ਇਹਦੇ ਵਿੱਚ ਸੁਧਾਰ ਕਰਨ ਵਾਸਤੇ, ਗਲਤੀਆਂ ਤੋਂ ਬਚਣ ਵਾਸਤੇ ਆਪਾਂ ਇਸ ਨੂੰ ਸਰਲ ਤਰੀਕੇ ਨਾਲ ਸਮਝਣ ਲਈ ਤਿੰਨ ਭਾਗਾਂ ਦੇ ਵਿੱਚ ਵੰਡਿਆ ਸੀ। ਪਹਿਲਾ ਭਾਗ ਜੋ ਪਹਿਲੀ ਤੁਕ ਤੋਂ ਲੈ ਕੇ ਅੱਠਵੀਂ ਤੁਕ ਤੱਕ ਹੈ ਤੇ ਜਿਸ ਵਿੱਚ ਕੁੱਲ ਤਿੰਨਾਂ ਦਿਨਾਂ ਦਾ ਸਬਕ ਹੈ। ਤਿੰਨ ਦਿਨਾਂ ਵਿੱਚ ਆਪਾਂ ਉਸ ਸਬਕ ਨੂੰ ਪਕਾਉਣਾ ਸੀ। ਉਮੀਦ ਹੈ ਆਪ ਜੀ ਨੇ ਜ਼ਰੂਰ ਉਸ ਸਬਕ ਨੂੰ ਚੰਗੀ ਤਰ੍ਹਾਂ ਅਭਿਆਸ ਕਰਕੇ ਪਕਾ ਲਿਆ ਹੋਣਾ ਹੈ। ਹੁਣ ਆਪਾਂ ਅਗਲੇ ਭਾਗ ਵੱਲ ਧਿਆਨ ਦੇਵਾਂਗੇ, ਜੋ ਕਿ ਨੌਵੀਂ ਤੁਕ ਤੋਂ ਲੈ ਕੇ ਸੋਲ੍ਹਵੀਂ ਤੁਕ ਤੱਕ ਜਾਂਦਾ ਹੈ। ਇਸ ਨੂੰ ਆਪਾਂ ਦੋ ਹਿੱਸਿਆਂ ਵਿੱਚ ਵੰਡ ਲੈਣਾ ਹੈ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ, ਫਿਰ ਅੱਗੇ ਤੇਰ੍ਹਵੀਂ, ਚੌਦ੍ਹਵੀਂ, ਪੰਦਰ੍ਹਵੀਂ, ਸੋਲ੍ਹਵੀਂ। ਯਾਨੀ ਕਿ ਨੌਵੀਂ ਤੋਂ ਬਾਰ੍ਹਵੀਂ ਇੱਕ ਦਿਨ ਤੇ ਤੇਰ੍ਹਵੀਂ ਤੋਂ ਸੋਲ੍ਹਵੀਂ ਦੂਜੇ ਦਿਨ। ਇਹਨਾਂ ਚਾਰ ਤੁਕਾਂ ਨੂੰ ਇੱਕ ਦਿਨ ਦੇ ਵਿੱਚ ਚੰਗੀ ਤਰ੍ਹਾਂ ਸਮਝਣਾ, ਵਿਚਾਰਨਾ ਔਰ ਅਭਿਆਸ ਕਰਕੇ ਪਕਾਉਣਾ। ਫਿਰ ਦੂਜੇ ਦਿਨ ਅਗਲੀਆਂ ਚਾਰ ਤੁਕਾਂ। ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਦੋ ਦਿਨਾਂ ਦੇ ਵਿੱਚ ਆਪਾਂ ਇਹ ਜਿਹੜਾ ਦੂਸਰਾ ਭਾਗ ਹੈ, ਇਹਦਾ ਚੰਗੀ ਤਰ੍ਹਾਂ ਅਭਿਆਸ ਕਰ ਲਵਾਂਗੇ।
ਸੋ ਆਓ ਦਰਸ਼ਨ ਕਰਦੇ ਹਾਂ ਨੌਵੀਂ ਤੁਕ ਤੋਂ। ਜਪਜੀ ਸਾਹਿਬ ਜੀ ਦੇ ਵਿੱਚ ਆਇਆ ਹੈ, ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ। ਉੱਥੇ ਰਹਿਰਾਸ ਸਾਹਿਬ ਜੀ ਦੇ ਵਿੱਚ ਆਇਆ, ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਦੇ ਨਾਲ ਤੁਧਨੋ ਲੱਗ ਗਿਆ ਤੇ ਗਾਵਹਿ ਦੀ ਜਗ੍ਹਾ ਤੇ ਗਾਵਨ ਹੋ ਗਿਆ, ਉਹਦੇ ਨਾਲ ਫੇਰ ਤੁਧਨੋ ਲੱਗ ਗਿਆ। ਇਸ ਪ੍ਰਕਾਰ ਨੌਵੀਂ ਤੁਕ ਦੇ ਵਿੱਚ ਇਹ ਕੁੱਲ ਤਿੰਨ ਅੰਤਰ ਆ ਗਏ। ਦਸਵੀਂ ਤੁਕ ਵਿੱਚ ਜਪਜੀ ਸਾਹਿਬ ਵਿੱਚ ਹੈ, ਗਾਵਨ ਪੰਡਿਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਰਹਿਰਾਸ ਸਾਹਿਬ ਜੀ ਦੇ ਵਿੱਚ ਹੈ, ਗਾਵਨ ਤੁਧਨੋ ਪੰਡਿਤ ਪੜਨ ਰਖੀਸੁਰ ਜੁਗ ਜੁਗ ਵੇਦਾਂ ਨਾਲੇ। ਗਾਵਨ ਦੇ ਨਾਲ ਤੁਧਨੋ ਲੱਗ ਗਿਆ, ਰਖੀਸਰ ਦੀ ਜਗ੍ਹਾ ਤੇ ਰਖੀਸੁਰ, ਸੱਸੇ ਨੂੰ ਔਂਕੜ ਲੱਗ ਗਿਆ। ਇਸ ਤਰ੍ਹਾਂ ਦਸਵੀਂ ਤੁਕ ਦੇ ਵਿੱਚ ਇਹ ਦੋ ਅੰਤਰ ਆ ਗਏ। ਗਿਆਰ੍ਹਵੀਂ ਤੁਕ ਹੈ, ਗਾਵਹਿ ਮੋਹਣੀਆਂ ਮਨ ਮੋਹਨ ਸੁਰਗਾ ਮਛ ਪਇਆਲੇ। ਰਹਿਰਾਸ ਸਾਹਿਬ ਜੀ ਦੇ ਵਿੱਚ ਆਵੇਗਾ, ਗਾਵਣ ਤੁਧਨੋ ਮੋਹਣੀਆਂ ਮਨ ਮੋਹਨ ਸੁਰਗ ਮਛ ਪਇਆਲੇ। ਗਾਵਹਿ ਉਧਰ ਗਾਵਨ ਤੁਧਨੋ, ਜਪਜੀ ਸਾਹਿਬ ਦਾ ਸੁਰਗਾ ਉਧਰ ਸੁਰਗ, ਜਿਹੜਾ ਗੱਗੇ ਦਾ ਕੰਨਾ ਸੀ ਉਹ ਲੱਥ ਗਿਆ ਤੇ ਔਂਕੜ ਲੱਗ ਗਿਆ। ਇਸ ਤਰ੍ਹਾਂ ਗਿਆਰ੍ਹਵੀਂ ਤੁਕ ਦੇ ਵਿੱਚ ਇਹ ਕੁੱਲ ਤਿੰਨ ਅੰਤਰ ਆ ਗਏ। ਗਾਵਹਿ ਗਾਵਨ ਬਣ ਗਿਆ, ਨਾਲ ਤੁਦਨੋਂ ਲੱਗ ਗਿਆ ਤੇ ਸੁਰਗਾ ਦੀ ਜਗ੍ਹਾ ਤੇ ਸੁਰਗ ਹੋ ਗਿਆ। ਬਾਰ੍ਹਵੀਂ ਤੁਕ ਵਿੱਚ ਕੇਵਲ ਇੱਕ ਅੰਤਰ ਹੈ। ਜਪਜੀ ਸਾਹਿਬ ਵਿੱਚ ਆਇਆ, ਗਾਵਨ ਰਤਨ ਉਪਾਏ ਤੇਰੇ, ਅੱਠ ਸੱਠ ਤੀਰਥ ਨਾਲੇ। ਰਹਿਰਾਸ ਸਾਹਿਬ ਜੀ ਦੇ ਵਿੱਚ ਆਇਆ, ਗਾਵਨ ਤੁਦਨੋ ਰਤਨ ਉਪਾਏ ਤੇਰੇ, ਅੱਠ ਸੱਠ ਤੀਰਥ ਨਾਲੇ। ਇਸ ਤਰ੍ਹਾਂ ਕੇਵਲ ਗਾਵਨ ਦੇ ਨਾਲ ਤੁਦਨੋਂ ਲੱਗਾ। ਤੋਂ ਪਹਿਲੀਆਂ ਚਾਰ ਤੁਕਾਂ ਦਾ ਅਭਿਆਸ ਆਪਾਂ ਇੱਕ ਦਿਨ ਵਿੱਚ ਕਰ ਲੈਣਾ। ਫਿਰ ਅਗਲੀਆਂ ਚਾਰ ਤੁਕਾਂ ਵੱਲ ਚੱਲਦੇ ਹਾਂ। ਤੇਰ੍ਹਵੀਂ ਤੁਕ ਵਿੱਚ ਆਇਆ ਹੈ, ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਰਹਿਰਾਸ ਸਾਹਿਬ ਜੀ ਦੇ ਵਿੱਚ ਹੈ, ਗਾਵਨ ਤੁਦਨੋ ਜੋਧ ਮਹਾਬਲ ਸੂਰਾ, ਗਾਵਨ ਤੁਦਨੋ ਖਾਣੀ ਚਾਰੇ। ਗਾਵਹਿ ਦੀ ਜਗ੍ਹਾ ਤੇ ਗਾਵਨ ਬਣ ਗਿਆ, ਨਾਲ ਤੁਦਨੋ ਲੱਗ ਗਿਆ। ਫਿਰ ਅੱਗੇ ਗਾਵਹਿ ਦੀ ਜਗ੍ਹਾ ਤੇ ਗਾਵਨ ਹੋ ਗਿਆ ਤੇ ਨਾਲ ਤੁਦਨੋ ਲੱਗ ਗਿਆ। ਇਸ ਤਰ੍ਹਾਂ ਇਹ ਤੇਰ੍ਹਵੀਂ ਤੁਕ ਦੇ ਵਿੱਚ ਚਾਰ ਅੰਤਰ ਹੋ ਗਏ। ਹੁਣ ਚੌਦ੍ਹਵੀਂ ਤੁਕ ਹੈ, ਗਾਵਹਿ ਖੰਡ ਮੰਡਲ ਵਰਭੰਡਾ, ਕਰ ਕਰ ਰੱਖੇ ਧਾਰੇ। ਇਹਦੀ ਜਗ੍ਹਾ ਤੇ ਰਹਿਰਾਸ ਸਾਹਿਬ ਜੀ ਦੇ ਵਿੱਚ ਆਇਆ, ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਗਾਵਹਿ ਦੀ ਜਗ੍ਹਾ ਤੇ ਗਾਵਨ, ਤੁਧਨੋ ਨਾਲ ਲੱਗ ਗਿਆ। ਖੰਡ ਮੰਡਲ ਵਰਭੰਡਾ, ਵਰਭੰਡਾ ਦੀ ਜਗ੍ਹਾ ਤੇ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ, ਇੱਥੇ ਤੇਰੇ ਸ਼ਬਦ ਆ ਗਿਆ। ਇਸ ਤਰ੍ਹਾਂ ਚੌਦ੍ਹਵੀਂ ਤੁਕ ਦੇ ਵਿੱਚ ਇਹ ਚਾਰ ਅੰਤਰ ਆ ਗਏ। ਪੰਦਰਵੀਂ ਤੁਕ ਹੈ, ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਰਹਿਰਾਸ ਸਾਹਿਬ ਜੀ ਦੇ ਵਿੱਚ ਹੈ, ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਸੋ ਇੱਥੇ ਪੰਦਰਵੀਂ ਤੁਕ ਦੇ ਵਿੱਚ ਕੇਵਲ ਇੱਕ ਹੀ ਅੰਤਰ ਹੈ ਕਿ ਜਪਜੀ ਸਾਹਿਬ ਜੀ ਦੇ ਵਿੱਚ ਗਾਵਹਿ ਤੇ ਰਹਿਰਾਸ ਸਾਹਿਬ ਜੀ ਦੇ ਵਿੱਚ ਗਾਵਨ ਆਇਆ। ਸੋਲ੍ਹਵੀਂ ਤੁਕ ਦੇ ਵਿੱਚ ਦੋ ਅੰਤਰ ਆਏ ਨੇ। ਸੋਲ੍ਹਵੀਂ ਤੁਕ ਹੈ, ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਰਹਿਰਾਸ ਸਾਹਿਬ ਜੀ ਦੇ ਵਿੱਚ ਆਇਆ ਹੈ, ਹੋਰ ਕੇਤੇ ਤੁਧਨੋ ਗਾਵਨ, ਹੋਰ ਕੇਤੇ ਗਾਵਨ, ਇੱਥੇ ਹੈ ਤੁਧਨੋ ਗਾਵਨ, ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਵਵੇ ਦੀ ਜਗ੍ਹਾ ਤੇ ਬੱਬਾ ਹੋ ਗਿਆ, ਵਿਚਾਰੇ ਦੀ ਜਗ੍ਹਾ ਤੇ ਵਿਚਾਰੇ ਹੋ ਗਿਆ।
ਸੋ ਇਸ ਪ੍ਰਕਾਰ ਆਪ ਜੀ ਨੇ ਚੰਗੀ ਤਰ੍ਹਾਂ ਇਹ ਦਰਸ਼ਨ ਕਰ ਲਏ ਨੇ ਕਿ ਦੂਸਰੇ ਭਾਗ ਦੇ ਵਿੱਚ ਆਪਾਂ ਦੋ ਹਿੱਸੇ ਬਣਾ ਲਏ। ਇਹ ਆਪਾਂ ਦੋ ਦਿਨਾਂ ਦੇ ਵਿੱਚ ਚੰਗੀ ਤਰ੍ਹਾਂ ਅਭਿਆਸ ਕਰਕੇ ਸਬਕ ਨੂੰ ਪਕਾ ਲਿਆ।
ਇਹਦੇ ਸੰਬੰਧ ਵਿੱਚ ਜ਼ਰੂਰੀ ਬੇਨਤੀ ਹੈ ਕਿ ਹਰ ਇੱਕ ਸਿੱਖ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਬਹੁਤਾਂਤ ਸਿੱਖ ਕਿਸੇ ਉਂਗਲਾਂ ਤੇ ਗਿਣਨ ਜੋਗੇ ਵਿਰਲੇ ਗੁਰਮੁਖਾਂ ਨੂੰ ਛੱਡ ਕੇ ਜ਼ਿਆਦਾਤਰ ਅਸੀਂ ਇਹ ਗਲਤੀਆਂ ਕਰਦੇ ਹੀ ਕਰਦੇ ਹਾਂ। ਆਮ ਸਿੱਖ ਤਾਂ ਕਰਦਾ ਹੀ ਹੈ, ਗੁਰੂ ਘਰਾਂ ਦੇ ਵਿੱਚ ਗ੍ਰੰਥੀ ਵਜੋਂ ਸੇਵਾ ਨਿਭਾਉਣ ਵਾਲੇ ਬਹੁਤ ਸਾਰੇ ਸੱਜਣ ਵੀ ਇਹ ਗਲਤੀਆਂ ਕਰਦੇ ਨੇ। ਤੋ ਹਰ ਸਿੱਖ ਤੱਕ ਇਹ ਵੀਡੀਓ ਪੁੱਜਦੀ ਹੋਵੇ ਤਾਂ ਕਿ ਆਪਾਂ ਗੁਰਬਾਣੀ ਪੜ੍ਹਦਿਆਂ ਸਾਵਧਾਨੀ ਵਰਤ ਸਕੀਏ, ਗੁਰਬਾਣੀ ਪੜ੍ਹਦਿਆਂ ਗਲਤੀਆਂ ਤੋਂ ਆਪਾਂ ਵੱਧ ਤੋਂ ਵੱਧ ਪਰਹੇਜ਼ ਕਰ ਸਕੀਏ ਔਰ ਬਾਣੀ ਸ਼ੁੱਧ ਪੜ੍ਹ ਸਕੀਏ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।